ਤੂੰ ਇਕੱਲੇ ਹੋ ਤੁਸੀਂ ਪਰਿਵਾਰ 'ਚ?
ਹਾਂ, ਇਕੱਲੇ, ਆਹੋ, ਇਕੱਲੇ ਇਕੱਲੇ ਹੀ ਆ।
ਤੇ ਬਾਕੀ ਮੈਂਬਰ?
ਉਹ ਮਰ ਗਏ ਜੀ।
ਸਰਕਾਰ ਤਾਂ ਕਹਿੰਦੀ ਕੁਛ ਨਹੀਂ ਦੇਗੀ।
ਆਹੋ, ਸਰਕਾਰ ਨੇ ਕੀ ਦੇਣਾ ਹੁਣ?
ਜਿਹੜੇ ਲੋਕ ਸੇਵਾ ਕਰ ਰਹੇ ਉਹਨਾਂ ਤੋਂ ਉਮੀਦ ਹੈਗੀ ਹੈ?
ਆ ਉਹਨਾਂ ਤੋਂ ਉਮੀਦ ਆ ਉਹੀ ਦੇਣ ਦਾ ਵਿਚਾਰੇ। ਜੇ ਪੈਲੀ ਪਲੇਨ ਇਦਾਂ ਜਗ੍ਹਾ ਹੋਵੇ ਤਾਂ ਵੱਖਰੀ ਗੱਲ, ਜਿਹੜੀ ਰੇਤਾ ਪੈ ਗਈ ਉਹ ਤੁਹਾਨੂੰ ਵੇਖੋ ਕਿੰਨਾ ਡੀਜ਼ਲ ਚਾਹੀਦਾ।
ਕਿੰਨਾ ਕੁ ਡੀਜ਼ਲ ਚਾਹੀਦਾ ਹੋਏਗਾ?
ਡੀਜ਼ਲ ਦੇ ਤਾਂ ਤੁਹਾਨੂੰ ਹਿਸਾਬ ਲਈਏ ਤੇ ਤਿੰਨ ਚਾਰ ਡਰਮ ਲੱਗ ਜਾਣੇ ਡੀਜ਼ਲ ਦੇ।
ਮੈਂ ਇਸ ਵਕਤ ਸੁਲਤਾਨਪੁਰ ਲੋਧੀ ਦੇ ਪਿੰਡ ਦੇ ਵਿੱਚ ਖੜਾ ਵਾਂ। ਪਿੰਡ ਦਾ ਨਾਮ ਬਹੂਪੁਰਾ ਤੇ ਆਲੇ ਦੁਆਲੇ ਸੋਲਾਂ ਪਿੰਡ ਨੇ। ਦਰਿਆ ਦੇ ਮਾਰ ਦੇ ਨਾਲ ਇਹ ਸਾਰੇ ਪਿੰਡ ਕਿੱਦਾਂ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਆਲੇ ਦੁਆਲੇ ਪਾਣੀ ਹੀ ਪਾਣੀ ਹੈ। ਮੈਂ ਇੱਕ ਬੇੜੀ ਰਾਹੀਂ ਜਾ ਰਿਹਾ, ਪਿੰਡਾਂ ਵਾਲੇ ਬਜ਼ੁਰਗ ਮੇਰੇ ਨਾਲ ਨੇ। ਇਹ ਇੱਕ ਬਜ਼ੁਰਗ ਆਪਣਾ ਟਰੈਕਟਰ ਲੈਣ ਜਾ ਰਹੇ ਨੇ ਤੇ ਇੱਕ ਇਹ ਬਜ਼ੁਰਗ ਹੈਗੇ ਮੇਰੇ ਨਾਲ। ਇਹ ਕਹਿੰਦੇ ਬਾਕੀ ਸਾਰਾ ਸਮਾਨ ਤਾਂ ਮੇਰਾ ਚਲਾ ਗਿਆ, ਪਰ ਇੱਕ ਫਰਿੱਜ ਪਿਆ ਹੋਇਆ, ਸ਼ਾਇਦ ਮੈਂ ਬਚਾ ਲਿਆਵਾਂ, ਪੰਦਰਾਂ ਵੀਹ ਹਜ਼ਾਰ ਦਾ ਵਿਕੇਗਾ ਹੀ, ਉਹੀ ਇਹ ਸੋਚਦੇ ਪਏ ਨੇ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਹਰਦੇਵ ਸਿੰਘ।
ਹਰਦੇਵ ਸਿੰਘ ਜੀ, ਇਹ ਕਿੰਨੇ ਦਿਨਾਂ ਤੋਂ ਹਾਲਾਤ ਚੱਲ ਰਹੇ ਨੇ?
ਹਾਂਜੀ। ਇਹ ਜੀ ਗਿਆਰਾਂ ਤਰੀਕ ਦਾ ਇੱਕ ਪਾਣੀ ਆਇਆ, ਗਿਆਰਾਂ ਅੱਠ ਦਾ।
ਜੀ। ਹੂੰ ਤੇ ਕਿੱਦਾਂ ਚੱਲ ਰਿਹਾ ਹੁਣ, ਅੱਗੋਂ ਕਿੱਦਾਂ ਹੋਏਗਾ?
ਹਾਂਜੀ। ਵੇਖੋ ਹੁਣ ਵੀਹ ਦਿਨ ਹੋਇਆ ਤੈਨੂੰ ਸਮਾਨ ਜਿਹਨੇ ਕੱਢ ਲਿਆ ਜਿਹੜਾ ਬੰਦਿਆਂ ਵਾਲਾ, ਇੱਕ ਮੈਂ ਇਕੱਲਾ ਇਕੱਲਾ ਵਾਂ, ਨਹੀਂ ਨਿਕਲਿਆ ਸਮਾਨ।
ਹਾਂਜੀ, ਅਸੀਂ ਤਾਂ ਇਕੱਲੇ ਹੋ ਤੁਸੀਂ ਪਰਿਵਾਰ 'ਚ?
ਹਾਂ, ਇਕੱਲੇ, ਆਹੋ, ਇਕੱਲੇ ਇਕੱਲੇ ਹੀ ਆ।
ਤੇ ਬਾਕੀ ਮੈਂਬਰ?
ਉਹ ਮਰ ਗਏ ਜੀ।
ਅੱਛਾ, ਤੁਸੀਂ ਘਰ 'ਚ ਇਕੱਲੇ ਰਹਿੰਦੇ ਹੋ?
ਇਕੱਲੇ ਇਕੱਲੇ।
ਤੇ ਫਿਰ ਸਮਾਨ ਰਹਿ ਗਿਆ ਉੱਥੇ?
ਸਮਾਨ ਰਹਿ ਗਿਆ ਉੱਥੇ ਹੀ।
ਤੇ ਕੋਈ ਨਾਲ ਨਹੀਂ ਸੀਗਾ?
ਉਹ ਨਾਲ ਤੁਹਾਨੂੰ ਪਤਾ ਆਪੋ ਤਾਂ ਆਪਦ ਪਈ ਆ ਤੇ ਲੱਗਦਾ ਕੌਣ ਆ?
ਆਪੋ ਤਾਂ ਆਪ ਪਈ ਹੋਈ ਸੀ।
ਕੋਈ ਲੱਗਦਾ ਨਹੀਂਗਾ।
ਹਾਂ ਹਾਂ।
ਹਾਂਜੀ, ਸਾਰਿਆਂ ਨੂੰ ਵਕਤ ਪਿਆ।
ਕਿੰਨਾ ਕੁ ਸਮਾਨ ਅੰਦਰ ਪਿਆ?
ਸਮਾਨ ਇਹਦਾ ਅੱਠ ਦਸ ਬਿਸਤਰੇ ਨੇ ਆ, ਉਹ ਫਰਿੱਜ ਵਾ, ਕਣਕ ਜਿਹੜੀ ਭੜੋਲੇ ਵਿੱਚ ਪੰਜ ਛੇ ਕੁਆਂਟਲ, ਉਹ ਤਾਂ ਬਰਬਾਦ ਹੋ ਗਈ, ਉਹ ਨਾ ਨਿਕਲਣੀ ਹੁਣ।
ਜੀ ਜੀ। ਹੂੰ ਫਸਲ ਕਿੰਨੀ ਕੁ ਸੀ?
ਹਾਂ, ਸਭ ਫਸਲ ਸਾਡੇ ਪੌਣੇ ਸੱਤ ਕਿੱਲੇ ਸੀ।
ਸਾਰੇ ਖਾਈ?
ਹਾਂ, ਸਭ ਖਤਮ ਝੋਨਾ।
ਤੇ ਬੱਚੇ ਕਿੱਥੇ ਨੇ ਤੁਹਾਡੇ?
ਉਹ ਮਾਝੇ ਘਲਾਤੇ ਆ, ਮਾਝੇ ਘਲਾਤੇ ਆ।
ਹਾਂਜੀ, ਮਾਝੇ ਘਲਾਤੇ ਨੇ।
ਹਾਂਜੀ, ਆਹੋ, ਨਾਲ ਹੀ ਹੁੰਦੀ ਆ।
ਉਹ ਤੁਹਾਡੇ ਨਾਲ ਹੀ ਰਹਿੰਦੇ ਨੇ? ਤੇ ਰਾਸ਼ਨ ਪਾਣੀ ਦਾ ਕਿੱਦਾਂ ਹੈਗਾ?
ਰਾਸ਼ਨ ਪਾਣੀ ਦਾ ਤੁਹਾਨੂੰ ਦੱਸਿਆ ਵੀ ਆਹ ਦੇਣ ਡਿਆ ਹੋਈ, ਇਹਦੇ ਨਾਲ ਟਾਈਮ ਸਾਰਨ ਡਿਆ।
ਤੇ ਅੱਗੋਂ ਕਿੱਦਾਂ ਚੱਲੂਗਾ ਗੁਜ਼ਾਰਾ?
ਅੱਗੋਂ ਹੁਣ ਵੇਖੋ ਕੀ ਸਰਕਾਰ ਕੀ ਦਿੰਦੀ ਆ।
ਸਰਕਾਰ ਤਾਂ ਕਹਿੰਦੀ ਕੁਛ ਨਹੀਂ ਦੇਗੀ।
ਆਹ ਸਰਕਾਰ ਨੇ ਕੀ ਦੇਣਾ ਹੁਣ?
ਜਿਹੜੇ ਲੋਕ ਸੇਵਾ ਕਰ ਰਹੇ ਉਹਨਾਂ ਤੋਂ ਉਮੀਦ ਹੈਗੀ ਹੈ?
ਆ ਉਹਨਾਂ ਤੋਂ ਉਮੀਦ ਆ ਉਹੀ ਦੇਣ ਡਿਆ ਵਿਚਾਰੇ।
ਉਹਨਾਂ ਤੋਂ ਉਮੀਦ ਹੈਗੀ ਹੈ ਤੁਹਾਨੂੰ?
ਆਹੋ, ਜਨਤਾ ਤੋਂ ਹੀ ਆ, ਜਨਤਾ ਦੇਣ ਡਈ ਆ।
ਤੁਹਾਨੂੰ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ
ਜ਼ਰੂਰਤ ਹੈ ਸਾਰਿਆਂ ਨੂੰ, ਤੁਹਾਨੂੰ ਕੀ ਕੀ ਦੱਸੀਏ ਵੀ।
ਰਾਸ਼ਨ ਤੋਂ ਬਿਨਾਂ? ਕਿਉਂਕਿ ਰਾਸ਼ਨ ਤਾਂ ਕਹਿੰਦੇ ਬਹੁਤ ਆ ਚੁੱਕਿਆ ਵਾ।
ਆਹੋ, ਰਾਸ਼ਨ ਤੇ ਬਥੇਰਾ ਆ ਚੁੱਕਿਆ ਕਿ ਡੀਜ਼ਲ ਦੀ ਲੋੜ ਵਾ, ਡੀਜ਼ਲ ਨਾਲ ਪੈਲੀਆਂ ਪੂਰੀਆਂ ਹੁਣ ਤੁਹਾਨੂੰ ਦੱਸਿਆ ਵੀ ਆ ਜਿਹੜੀਆਂ।
ਤੇ ਜਦੋਂ ਉਹਨੇ, ਤੁਸੀਂ ਮੈਨੂੰ ਥੋੜਾ ਸਮਝਾਓ, ਕਿਉਂਕਿ ਕਈ ਸ਼ਹਿਰੀ ਲੋਕ ਨਾ ਜਿਹੜੇ ਵੇਖਦੇ ਪਏ ਨੇ, ਜਿਹੜੇ ਇਹਨਾਂ ਨੇ ਸੇਵਾ ਕਰਨੀ, ਉਹਨਾਂ ਨੂੰ ਨਹੀਂ ਪਤਾ ਹੈ ਕੀ ਹੋਏਗਾ ਹੁਣ।
ਹਾਂਜੀ।
ਹੁਣ ਜਦੋਂ ਪਾਣੀ ਰੁਕ ਜਾਏਗਾ ਉਸ ਤੋਂ ਬਾਅਦ ਕਿੱਦਾਂ ਦੇ ਹਾਲਾਤ ਹੋਣਗੇ?
ਹਾਲਾਤ ਕਿੱਦਾਂ ਦੇ ਨੇ ਦੇਖੋ, ਇੱਦਾਂ ਤੁਹਾਨੂੰ ਚੱਕਰ ਦੇ ਵਿੱਚ ਵੇਖੋ ਕੀ ਹੁੰਦਾ ਹੁਣ, ਕੋਈ ਆਉਂਦਾ ਕਿ ਨਹੀਂ ਆਉਂਦਾ, ਕੋਈ ਬਾਂਹ ਫੜਦਾ ਕਿ ਨਹੀਂ ਫੜਦਾ।
ਅੱਛਾ, ਅੱਗੇ ਜਦੋਂ ਹੁੰਦਾ ਸੀ ਆਉਂਦੇ ਸੀ ਲੋਕ
ਆਹੋ ਆਹੋ, ਆਉਂਦੇ ਹੈਗੇ ਅੱਗੇ ਹੀ, ਸੇਵਾ ਵਾਲੇ ਆਉਂਦੇ, ਸੇਵਾ ਵਿੱਚੋਂ ਆਉਂਦੇ, ਯੂਪੀ ਦੇ ਅੱਗੇ ਆਏ ਜੇ, ਤੇਈ ਵਿੱਚ ਆਏ ਯੂਪੀ ਦੇ, ਯੂਪੀ ਦੇ ਆਏ, ਤੇਈ 'ਚ ਆਏ ਸੀ।
ਸੇਵਾ ਕਰਨ ਆਉਂਦੇ ਨੇ? ਅੱਛਾ, ਯੂਪੀ ਚੋਂ ਵੀ ਆਏ ਸੀਗੇ? ਅੱਛਾ,
ਹਾਂਜੀ।
ਉਹ ਜਾਂ ਖਾਦ ਪਾਣੀ ਡੀਜ਼ਲ ਦੇ ਕੇ ਗਏ।
ਅੱਛਾ, ਕਿੰਨਾ ਕੁ ਡੀਜ਼ਲ ਚਾਹੀਦਾ ਹੁੰਦਾ ਇੱਕ ਕਿਸਾਨ ਨੂੰ?
ਹਾਂਜੀ, ਖਾਦ ਦੇ ਕੇ ਗਏ।
ਮੰਨ ਲਓ ਤੁਸੀਂ ਸੱਤ ਖੇਤ ਹੈ ਨਾ ਤੁਹਾਡੇ, ਕਿੰਨਾ ਕੁ ਡੀਜ਼ਲ ਚਾਹੀਦਾ ਹੋਏਗਾ?
ਆਹੋ, ਵੇਖੋ ਜੀ, ਡੀਜ਼ਲ ਤਾਂ ਕਣਕ ਜੇ ਪੈਲੀ ਪਲੇਨ ਇਦਾਂ ਜਗ੍ਹਾ ਹੋਵੇ ਤਾਂ ਵੱਖਰੀ ਗੱਲ, ਜਿਹੜੀ ਰੇਤਾ ਪੈ ਗਈ ਉਹ ਤਾਂ ਵੇਖੋ ਕਿੰਨਾ ਡੀਜ਼ਲ ਚਾਹੀਦਾ।
ਕਿੰਨਾ ਕੁ ਡੀਜ਼ਲ ਚਾਹੀਦਾ ਹੋਏਗਾ?
ਡੀਜ਼ਲ ਦੇ ਤਾਂ ਤੁਹਾਨੂੰ ਹਿਸਾਬ ਦਾ ਤੇ ਤਿੰਨ ਚਾਰ ਡਰਮ ਲੱਗ ਜਾਣੇ ਡੀਜ਼ਲ ਦੇ।
ਤਿੰਨ ਚਾਰ ਡਰਮ ਲੱਗ ਜਾਣਗੇ।
ਹਾਂਜੀ, ਆਹੋ, ਟਰੈਕਟਰ ਤੇ ਆਪਦਾ ਹੈਗਾ।
ਟਰੈਕਟਰ ਤੁਹਾਡੇ ਕੋਲ ਆਪਣਾ ਹੈਗਾ? ਤੇ ਕਿੰਨੇ ਦਿਨ ਲੱਗ ਜਾਣਗੇ ਇਹਨੂੰ ਠੀਕ ਹੁੰਦੇ ਹੁੰਦੇ?
ਪੰਦਰਾਂ ਵੀਹ ਦਿਨ ਤੇ ਮਹੀਨਾ ਲੱਗ ਜਾਣਾ।
ਫਿਰ ਫਸਲ ਜਦੋਂ ਦੁਬਾਰਾ ਬੀਜਣ ਲਾਇਕ ਕਦੋਂ ਹੋ ਜਾਏਗੀ?
ਫਸਲ ਤਾਂ ਫਿਰ ਵੇਖੋ ਸਾਰੇ ਜਦੋਂ ਪੈਲੀ ਪਹਿਲੀ ਗੱਲ ਤੇ ਪਾਣੀ ਨਿਕਲੂਗਾ ਤੇ ਫਿਰ ਪੈਲੀਆਂ ਲੋਕ ਸਾਫ਼ ਕਰਨਗੇ, ਕਣਕ ਕੁਣਕ ਕੱਢ ਵਿੱਚੋਂ ਰੇਤਾ ਕੱਢਣਗੇ ਤੇ ਫੇਰ ਹੀ ਆ ਫਸਲ ਵਾਸਤੇ ਹੋਊਗੀ।
ਹਾਂ ਜੀ। ਤੇ ਕਿੰਨਾ ਛੇ ਮਹੀਨੇ ਸੱਤ ਮਹੀਨੇ ਲੱਗ ਜਾਣਗੇ?
ਲੱਗ ਜਾਣਗੇ।
ਉਹਦੇ ਤੋਂ ਤਾਂ ਅਗਲਾ ਸਾਵਣ ਆ ਜਾਣਾ ਫਿਰ।
ਅਗਲਾ ਆ ਜਾਣਾ ਕਿ ਸਭ ਕਾਹਦਾ ਕਣਕ ਬੰਨ ਤੇ ਲੱਗਣਾ ਚਾਹੀਦਾ ਉਹਦਾ।
ਫਿਰ ਬੰਨ ਨਹੀਂ ਲੱਗਣਾ ਚਾਹੀਦਾ ਤੁਹਾਨੂੰ ਲੱਗਦਾ?
ਬੰਨ ਤੇ ਗੋਇੰਦਵਾਲ ਤੋਂ ਲਾ ਕੇ ਖਾਲਿਆ ਜਾਵੇ, ਦਰਿਆ ਖਾਲਿਆ ਜਾਵੇ।
ਹਾਂਜੀ।
ਜੇਕਰ ਅਗਰ ਖਾਲਿਆ ਹੁੰਦਾ ਖਾਲ ਤੇ ਦਰਿਆ ਅੱਟੇ ਆ, ਦਰਿਆ ਖਾਲਿਆ ਹੁੰਦਾ ਤਾਂ ਇਹਦਾ ਪਾਣੀ ਨਾ ਤਾਂ ਚੜ੍ਹਨਾ ਨਹੀਂ ਦਰਿਆ ਦੇ ਵਿੱਚ।
ਹੂੰ ਹੂੰ ਜੀ।
ਦਰਿਆ ਅੱਟੇ ਆ, ਦਰਿਆ ਖਾਲਿਆ ਜਾਵੇ ਜਾਂ ਆ ਜਾਂ ਇੱਕ ਪਾਸੇ ਕਰਕੇ ਇਹਨੂੰ ਆ ਗੋਇੰਦਵਾਲ ਗੋਇੰਦਵਾਲ ਸਾਹਿਬ ਤੋਂ ਢਾਏ ਦੇ ਨਾਲ ਕਰਕੇ ਹੋ ਸਕਦਾ ਸਰਕਾਰ ਕਰ ਸਕਦੀ ਹੈ, ਸਰਕਾਰ ਕੀ ਨਹੀਂ ਕਰ ਸਕਦੀ?
ਹੂੰ ਲੱਗਦਾ ਸਰਕਾਰ ਬੰਨ ਦੇਗੀ? ਹੂੰ ਇਹ ਹੋ ਸਕਦਾ ਹੈ? ਸਰਕਾਰ ਤਾਂ ਕਰਦੀ ਨਹੀਂ ਨਾ ਭਈ ਕੋਈ ਵੀ, ਮੈਂ ਕਿਸੇ ਨੂੰ ਆਪਾਂ ਕਹਿੰਦੇ ਨਹੀਂ।
ਕਰਦੀ ਨਹੀਂ। ਹਾਂਜੀ, ਕਰਦੀ ਨਹੀਂ ਨਾ, ਕਰ ਸਕਦੀ ਹੈ ਜੇ ਕਰੇ ਤੇ।
ਤੇ ਲੋਕਾਂ ਤੋਂ ਉਮੀਦ ਹੈ ਜਿਹੜੇ ਸੇਵਾ ਕਰ ਰਹੇ, ਕਹਿੰਦੇ ਇਸ ਵਾਰੀ ਅਸੀਂ ਬੰਨ ਹੀ ਬੰਨ ਦੇਣਾ।
ਆਹ ਕਰਨ ਤਾਂ ਡਏ ਲੋਕ ਵਿਚਾਰੇ, ਉਹ ਵੀ ਕੋਈ ਵਕਤ ਦਾ ਕਰਨਗੇ। ਹੁਣ ਗਰਾਈਆਂ ਆਪਦੀਆਂ ਪਿੰਡਾਂ ਚੋਂ ਕਰ ਕਰ ਜੇ ਮੈਂ ਸਮਾਨ ਲਿਆਉਣ ਡਏ ਆ, ਇੱਦਾਂ ਹੀ ਬੰਨ ਬੰਨਣਗੇ, ਹੋਰ ਕੀ ਆ।
ਹੂੰ
ਜਾਂ ਬਾਬੇ ਸੁੱਖਾ ਹੋਣੀ ਜਿਹਨਾਂ ਲੰਗਰ ਲਾਇਆ, ਇਹ ਮਦਦ ਕਰਨ ਡਏ ਆ।
ਹੂੰ ਹੂੰ ਅੱਛਾ।
ਤੇਜ਼ ਵੀ ਇਹਨਾਂ ਕੀਤੀ, ਸੰਗਤ ਲਿਆਉਣੀ ਜਾਂ ਤੁੜੇ ਭਰ ਭਰ ਰਾਤ ਦਿਨ ਸੰਗਤ ਨੂੰ ਰਹਿਣ ਦੇਣਾ ਇੱਥੇ, ਰਾਤ ਦਿਨ ਹੀ ਸੇਵਾ ਕਰਨੀ ਤੇ ਫੇਰ ਕਿਤੇ ਮੂੰਹਾਂ ਬੱਧਾ ਉਹਦਾ ਤੇਈ ਵਿੱਚ ਟੁੱਟਾ ਸਾਡੇ।
ਤੇ ਪਿੰਡ ਦੇ ਵਿੱਚ ਕਿੰਨੇ ਲੋਕ ਰਹਿੰਦੇ ਨੇ ਤੁਹਾਡੇ?
ਪਿੰਡਾਂ ਵਿੱਚ ਇਹਨਾਂ ਤੁਹਾਨੂੰ ਪਿੰਡ ਦੇ ਵਿੱਚ ਪੰਦਰਾਂ ਸੋਲਾਂ ਪੈਂਦੇ ਸਾਡੇ ਮੁਸਲਮਾਨਾਂ ਦੇ ਪਿੰਡ ਵਾ, ਨਿੱਕੇ ਨਿੱਕੇ ਪਿੰਡ ਵਾ, ਬਥੇਰੇ ਘਰ ਰਹਿੰਦੇ।
ਜੀ।
ਸਾਡੇ ਪਿੰਡ ਵਿੱਚ ਕੋਈ ਡੇਢ ਸੌ ਘਰ ਹੋਊਗਾ। ਹਾਂਜੀ
ਕੁਝ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਜੀ, ਕਹਿਣਾ ਕੀ ਆ ਜੀ, ਹੁਣ ਜੋ ਲੋਕ ਦੇਣ ਦੇ ਠੀਕ ਹੈ, ਕਹਿਣਾ ਕੀ ਕਰਾਂਗੇ।
ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਤਾਂ ਬੇਨਤੀ ਇਹੋ ਵੀ ਸਰਕਾਰ ਮਦਦ ਕਰੇ ਵੀ ਯਾਰ ਉਹ ਡੀਜ਼ਲ ਡੂਜ਼ਲ ਦੇਵੇ, ਜਿਹੜੀ ਇਹ ਗੋਇੰਦਵਾਲ ਸਾਹਿਬ ਤੋਂ ਪਾਣੀ ਜਿਹੜਾ ਇਹਨੂੰ ਕਿਸੇ ਬੰਨੇ ਲਾਵੇ। ਆਹ ਖਾਲ ਵਿੱਚ ਅਟਿਆ ਵਾ ਦਰਿਆ, ਆਹ ਪਾਣੀ ਥੋੜ੍ਹਾ ਘਟਿਆ ਵਾ,
ਜੀ। ਪਾਣੀ ਘਟਿਆ ਕੁਛ? ਕਿੰਨਾ ਕੁ ਫੁੱਟ?
ਕੋਈ ਦੋ ਕੁ ਫੁੱਟ ਘਟਿਆ ਮੇਰਾ ਖਿਆਲ ਆ।
ਦੋ ਕੁ ਫੁੱਟ। ਕੋਈ ਉਮੀਦ ਅੱਗੋਂ ਕੀ ਲੱਗ ਰਹੀ ਹੈ?
ਜੇ ਨਾ ਆਵੇ ਤਾਂ ਫਿਰ ਸ਼ਾਇਦ ਇਹਦਾ ਘਟਦਾ ਘਟਦਾ ਘਟ ਜਾਵੇ, ਨਾ ਬਰਸਾਤ ਪਵੇ ਫਿਰ ਘਟ ਜਾਊਗਾ।
ਅੱਛਾ ਜੀ।
ਤੇ ਜੇ ਬਰਸਾਤ ਸ਼ੁਰੂ ਹੋ ਗਈ, ਪਿੱਛੋਂ ਛੱਡੀ ਜਾਣ, ਫਿਰ ਮੁਸ਼ਕਲ, ਫਿਰ ਕਣਕ ਨਹੀਂ ਬੀਜੀ ਜਾਣੀ।
ਇਹ ਇਹ ਬਿਆਸ ਦਾ ਹੈ ਨਾ?
ਇਹ ਬਿਆਸ ਆਈ ਬਿਆਸ
ਤੇ ਸਤਲੁਜ ਚ ਕਹਿੰਦੇ ਛੱਡਿਆ, ਬਿਆਸ ਦਾ ਤਾਂ ਕਹਿੰਦੇ ਹਾਲੇ ਬਚਾਅ ਹੈ।
ਆਹ ਸੱਤ ਵਜੇ ਸੱਤ ਵਜੇ ਛੱਡਿਆ ਹੋਵੇ, ਇਹ ਤੇ ਬਿਆਸ ਗਿਆ ਵਾ, ਸਾਨੂੰ ਬਿਆਸ ਗਿਆ।
ਬਿਆਸ ਤੋਂ ਤਾਂ ਕਹਿੰਦੇ ਬਚਾਅ ਰਹੇਗਾ।
ਚਲੋ ਵੇਖੋ ਜਾ ਹੁੰਦਾ ਕਿ ਨਹੀਂ ਹੁੰਦਾ, ਅਜੇ ਤਾਂ ਡੁੱਬੇ ਹੀ ਫਿਰਦੇ ਆ।
ਪਰਮਾਤਮਾ ਤੇ ਕਿੰਨਾ ਵਿਸ਼ਵਾਸ?
ਆਹੋ, ਪਰਮਾਤਮਾ ਦਾ ਸਾਥ ਹੈਗਾ, ਫਿਰ ਜੋ ਕਰਦਾ ਮਾਲਕ ਹੀ ਕਰਦਾ, ਜੋ ਕਰ ਰਿਹਾ ਉਹ, ਜੋ ਚੰਗਾ ਲੱਗਦਾ ਉਹਨੂੰ ਉਹੀ ਕਰਨ ਡਿਆ।
ਹਾਂਜੀ,
ਕਹਿੰਦੇ ਪ੍ਰਮਾਤਮਾ ਜੋ ਕਰਦਾ ਚੰਗਾ ਕਰਦਾ, ਤੁਸੀਂ ਵੀ ਕਹਿਤਾ, ਇਹਦੇ 'ਚ ਵੀ ਕਹਿੰਦੇ ਕੋਈ ਭਲਾ ਹੋ ਸਕਦਾ
ਹਾਂ ਚੰਗਾ ਕਰਦਾ। ਹਾਂਜੀ, ਆ ਆਹੋ, ਨਹੀਂ ਉਹ ਮਾਲਕ ਨੇ ਪਰਮੇਸ਼ਰ ਨੇ ਕਰਨਾ ਜੋ ਕਰਨਾ, ਬੰਦੇ ਦੇ ਹੱਥ 'ਚ ਕੁਝ ਵੀ ਨਹੀਂਗਾ।
ਜੀ।
ਬੰਦਾ ਕੀ ਕਰੂਗਾ? ਪਰਮਾਤਮਾ ਕਰਨਾ ਹੋਵੇ ਤਾਂ ਬਰਸਾਤ ਬੰਦ ਕਰ ਦੇਵੇ, ਆਪੇ ਪਾਣੀ ਹੁਣ ਨਾ ਚੜੇ।
ਬੰਦਾ ਜ਼ਿੰਮੇਵਾਰ ਨਹੀਂ ਲੱਗਦਾ ਤੁਹਾਨੂੰ ਇਹਨਾਂ ਚੀਜ਼ਾਂ ਲਈ?
ਨਹੀਂ ਨਹੀਂ, ਬੰਦਾ ਕੋਈ ਜ਼ਿੰਮੇਵਾਰ ਨਹੀਂ, ਬੰਦਾ ਕਰ
ਨਹੀਂ, ਬੰਦਾ ਦੇਖੋ ਕਿ ਜਿਵੇਂ ਅਸੀਂ ਅ, ਦਰਖਤ ਵੱਢੀ ਜਾਂਦੇ ਹਾਂ, ਪਹਾੜ ਵੱਢੀ ਜਾਂਦੇ ਹਾਂ, ਪਾਣੀ ਉੱਧਰ ਆਈ ਜਾਂਦਾ ਹੈ, ਤੁਹਾਨੂੰ ਲੱਗਦਾ ਨਹੀਂ ਕਿਤੇ ਅਸੀਂ ਅਸੀਂ ਵੀ ਜ਼ਿੰਮੇਵਾਰ ਹਾਂ?
ਆਹੋ ਨਹੀਂ, ਜ਼ਿੰਮੇਵਾਰ ਤਾਂ ਚਲੋ ਹੈਗੇ, ਜ਼ਿੰਮੇਵਾਰੀ ਸਮਝਦੇ ਇਹਨਾਂ ਆਪਦੀ, ਫਿਰ ਰੁੱਖ ਤਾਂ ਸਾਨੂੰ ਲਾਉਣੇ ਚਾਹੀਦੇ ਆ ਤੇ ਅਸੀਂ ਜਿਹੜੇ ਹੈਗੇ ਉਹ ਵੀ ਵੱਢੀ ਜਾਂਦੇ ਆ।
ਹੂੰ ਹੂੰ ਹਾਂਜੀ ਹਾਂਜੀ।
ਆਹੋ, ਜ਼ਿੰਮੇਵਾਰੀ ਤਾਂ ਹੈਗੀ ਸਾਡੀ ਵੀ, ਪਰ ਜ਼ਿੰਮੇਵਾਰੀ ਸਮਝਦੇ ਨਹੀਂ ਅਸੀਂ।
ਹੂੰ। ਪਿੰਡ ਕਿੱਥੇ ਕਿੱਥੇ ਰਹਿ ਗਿਆ ਤੁਹਾਡਾ?
ਪਿੰਡ ਸਾਡਾ ਉੱਦਾਂ ਆਹ ਬਾਊਪੁਰ ਆ।
ਇਹ ਬਹੂਪੁਰ ਹੈ।
ਆਹੋ, ਅਸੀਂ ਬਾਹਰ ਪੈਲੀਆਂ 'ਚ ਰਹਿ ਗਏ ਆ।
ਅੱਛਾ, ਤੇ ਟਰੈਕਟਰ ਕਿੱਥੇ ਹੈ?
ਅੱਛਾ, ਇੱਕ ਕਿਲੋਮੀਟਰ ਇੱਥੋਂ ਹੋਊਗਾ।
ਟਰੈਕਟਰ ਕਿੱਥੇ ਹੈ?
ਟਰੈਕਟਰ ਤੇ ਮਾਝੇ ਚਲੇ ਗਿਆ ਉਹਦੇ, ਉਧਰ ਮਾਝੇ ਚਲੇ ਗਿਆ।
ਅੱਛਾ, ਉਧਰ ਹੈ।
ਅੱਜ ਜਿੱਥੇ ਜਾ ਰਹੇ ਹਾਂ ਆਪਾਂ, ਇੱਕ ਕਿਲੋਮੀਟਰ ਵਾ।
ਅੱਛਾ ਅੱਛਾ, ਇੱਕ ਕਿਲੋਮੀਟਰ।
ਆਹ ਬੈਗ ਨਹੀਂ ਜਿਹੜੀ ਚੁਬਾਰੇ ਵਾਲੀ ਆ, ਉਹ ਬੈਗ ਤੇ ਜਾਣਾ।
ਹਾਂਜੀ ਹਾਂਜੀ। ਅੱਛਾ।
ਹਾਂਜੀ,
ਸੋ ਤੁਸੀਂ ਦੇਖ ਰਹੇ ਹੋ ਕਿ ਇਹ ਲਗਭਗ ਪਿਛਲੇ ਪੰਦਰਾਂ ਦਿਨ ਤੋਂ ਇਸ ਤਰ੍ਹਾਂ ਗੁਜ਼ਾਰਾ ਕਰ ਰਿਹਾ ਤੇ ਆਉਣ ਵਾਲੇ ਲਗਭਗ ਦਸ ਬਾਰਾਂ ਦਿਨ ਤੱਕ ਇਹਨਾਂ ਨੂੰ ਲੱਗਦਾ ਕਿ ਪਾਣੀ ਥੱਲੇ ਨਹੀਂ ਜਾਏਗਾ। ਇਹ ਹਾਲਾਤ ਹੈ ਇਹਨਾਂ ਲੋਕਾਂ ਦੇ ਤੇ ਫਿਰ ਵੀ ਪ੍ਰਮਾਤਮਾ ਦਾ ਸ਼ੁਕਰ ਕਰ ਰਹੇ ਨੇ। ਉਮੀਦ ਹੈ ਇਹੀ।
ਉਹ ਜੋ ਕਰਨਾ ਉਹਨੇ ਮਾਲਕ ਨੇ ਕਰਨਾ।
ਜੀ ਜੀ, ਬਿਲਕੁਲ ਬਿਲਕੁਲ
ਹਾਂਜੀ, ਆਹੋ, ਬਰਸਾਤ ਬੰਦ ਕਰ ਦੇਵੇ ਤੇ ਆਪੇ ਪਾਣੀ ਬੰਦ ਹੋ ਜਾਊਗਾ। ਜੇ ਬਰਸਾਤ ਨਾ ਬੰਦ ਕੀਤੀ, ਪਾਣੀ ਬੰਦ ਕਿੱਥੋਂ ਹੋਣਾ?
ਜੀ।
ਆਹੋ, ਤੇ ਫਿਰ ਮਰਿਆ ਰੁਪਈਆ ਮਰੇ ਤਾਂ ਅੱਗੇ ਹੈਗੇ ਆ,
ਹਾਂਜੀ।
ਤੇ ਜਦੋਂ ਹੱਥ ਪੱਲੇ ਕੁਛ ਨਹੀਂ ਆ ਤੇ ਮਰੇ ਹੀ ਆ। ਜਾਂ
ਨਹੀਂ ਨਹੀਂ, ਚਲੋ ਹੌਸਲਾ ਰੱਖੋ, ਐਦਾਂ ਦੀ ਤਾਂ ਕੋਈ ਗੱਲ ਨਹੀਂ। ਉਹ ਮਰੇ ਵਾਲਾ ਕੌਣ ਜੀ ਬੈਠਾ, ਜਦ ਤੁਸੀਂ ਆਪ ਹੀ ਕਹਿੰਦੇ ਪ੍ਰਮਾਤਮਾ ਬੈਠਾ, ਪ੍ਰਮਾਤਮਾ ਦੇ ਭੇਜੇ ਬੰਦੇ ਬਹੁਤ ਆਣਗੇ।
ਹਾਂਜੀ ਹਾਂਜੀ ਹਾਂਜੀ, ਹਾਂ, ਉਹੀ ਉਹੀ ਅੱਗੇ ਸੰਗਤ ਦੀ ਸੇਵਾ ਕਰਨ ਲਈ ਆ।
ਹਾਂ, ਪ੍ਰਮਾਤਮਾ ਦੇ ਬਹੁਤ ਬੰਦੇ ਹੈਗੇ ਜੀ ਜਿਹੜੇ ਸੇਵਾ ਕਰਨਗੇ।
ਆਹੋ, ਹਾਂਜੀ ਹਾਂਜੀ,
ਤੁਸੀਂ ਭਾਵੇਂ ਇਕੱਲੇ ਹੋ, ਪਰ ਇਕੱਲੇ ਸਮਝੋ ਨਾ, ਫਿਰ ਕੀ ਹੋਇਆ, ਕੋਈ ਗੱਲ ਨਹੀਂ ਜੀ।
ਆਹੋ, ਨਹੀਂ ਉਹ ਸੰਗਤ ਦੀ ਸੇਵਾ ਕਰਨ ਲਈ ਆ, ਸੰਗਤ ਹੀ ਇੰਨਾ ਰਾਸ਼ਨ ਪਹੁੰਚਾਉਣ ਲਈ ਆ ਤੇ ਦੇਣ ਲਈ ਸਾਨੂੰ, ਉਹਨਾਂ ਦਾ ਹੀ ਖਾਣ ਡਏ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਦੇ ਹਾਲਾਤ ਆ, ਆਮ ਬੰਦਾ ਹੋਵੇ ਤਾਂ ਉਸ ਦੀ ਤਾਂ ਤੁਸੀਂ ਸੋਚ ਹੀ ਸਕਦੇ ਹੋ ਕੀ ਹੋ ਸਕਦਾ ਹੈ, ਪਰ ਇਹ ਗੁਜ਼ਾਰਾ ਕਰ ਰਹੇ ਨੇ। ਅਸੀਂ ਵੀ ਇਹੀ ਆਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਜਲਦ ਤੋਂ ਜਲਦ ਇਹ ਇਨ ਪਾਣੀ ਘਟਾਓ ਤਾਂ ਕਿ ਉਹ ਵਾਪਸ ਆਪਣੇ ਪਰਿਵਾਰਾਂ ਨੂੰ ਤੇ ਆਪਣੇ ਘਰਾਂ 'ਚ ਜਾ ਸਕਣ। ਤੇ ਖਾਸ ਗੱਲ ਹੈ ਉਹਨਾਂ ਸੇਵਾਦਾਰਾਂ ਨੂੰ ਜਿਹੜੇ ਸੇਵਾਦਾਰ ਅ, ਸੇਵਾ ਕਰ ਰਹੇ ਨੇ, ਉਹਨਾਂ ਨੂੰ ਇਹੀ ਹੈ ਕਿ ਜੇ ਤੁਸੀਂ ਇੰਨੀ ਸੇਵਾ ਕਰ ਰਹੇ ਹੋ, ਜੇ ਬੰਨ ਬਣਾਉਣ ਦੇ ਵਿੱਚ ਅਗਰ ਇਹਨਾਂ ਦੀ ਕੋਈ ਆਰਥਿਕ ਮਦਦ ਕਰ ਦਿਓ ਤਾਂ ਬੜੇ ਸੇਵਾਦਾਰ ਹੈ ਜਿਹੜੇ ਇਹ ਬੰਨ ਵੀ ਬਣਾ ਸਕਦੇ ਨੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਸੁਲਤਾਨਪੁਰ ਲੋਧੀ।